ਗੁਰੂ ਰਵਿਦਾਸ ਜੀ ਦੇ 648ਵੇਂ ਪ੍ਰਕਾਸ਼ ਪ੍ਰਗਟ ਦਿਵਸ ਦੇ ਉੱਤੇ ਸ਼ੋਭਾ ਯਾਤਰਾ ਕੇਂਦਰੀ ਮੰਦਰ ਹਾਲ ਬਾਜ਼ਾਰ ਤੋਂ ਨਿਕਲ ਰਹੀ ਹੈ।
ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ 8 ਲੱਖ ਰੁਪਈਆ ਦਿੱਤਾ ਗਿਆ। ਪਿਛਲੀਆਂ ਸਰਕਾਰਾਂ ਵੀ ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ। ਜਿਵੇਂ ਤੁਸੀਂ ਅਨਾਉਂਸ ਕੀਤਾ ਵੀ ਓਲੰਪਿਕਸ ਲਈ 15 ਲੱਖ ਰੁਪਈਆ ਤਿਆਰੀ ਲਈ ਦਿੱਤਾ ਜਾਊਗਾ, ਪਰ ਇਹ ਮੈਨੂੰ ਲੱਗਦਾ ਜਿਹੜੇ ਬੰਦੇ ਜੌਬ ਤੇ ਆ ਉਹਨਾਂ ਨੂੰ ਇਹ ਕੁਝ ਨਹੀਂ ਲੱਗਦਾ ਹੋਣਾ, ਪਰ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸ਼ੂ ਨਹੀਂ ਲੈ ਸਕਦੇ ਜਾਂ ਜੈਵਲਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡੀ ਰਕਮ ਆ।
ਜਦੋਂ ਸਟਾਰਟ ਕੀਤਾ ਸੀ ਖੇਲਣਾ, ਉਦੋਂ ਸਾਰੇ ਇਹੀ ਕਹਿੰਦੇ ਸੀ ਕਿ ਸਪੋਰਟਸ ਕਿਉਂ ਕਰ ਰਹੇ ਹੋ, ਕੋਈ ਹੋਰ ਫੀਲਡ ਵਿੱਚ ਜਾਓ ਜਿੱਥੇ ਤੁਸੀਂ ਆਪਣੀ ਫੈਮਿਲੀ ਦੀ ਵੀ ਕੇਅਰ ਕਰ ਸਕੋ। ਪਰ ਹੁਣ ਜਿਹੜੀ ਗਵਰਨਮੈਂਟ ਇੰਨਾ ਸਾਨੂੰ ਸਪੋਰਟ ਕਰ ਰਹੀ ਹੈ, ਆਮ ਸ਼ੋਰ ਕਿ ਬਾਕੀ ਦੇ ਬੱਚਿਆਂ ਨੂੰ ਵੀ ਹੁਣ ਪੇਰੈਂਟਸ ਔਰ ਉਹਨਾਂ ਦੇ ਆਂਢੀ ਗੁਆਂਢੀ ਇਹ ਕਹਿਣਗੇ ਕਿ ਤੁਸੀਂ ਸਪੋਰਟਸ ਕਰੋ, ਕਿਉਂਕਿ ਇਦਾਂ ਦੀ ਸਰਕਾਰ ਆਈ ਹੈ ਜਿਹੜੀ ਸਾਰੇ ਸਪੋਰਟਸ ਪਰਸਨ ਨੂੰ ਇੰਨਾ ਸਪੋਰਟ ਕਰ ਰਹੀ ਹੈ। Thank you so much.
100% ਨੌਕਰੀ ਦੀ ਗਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ। ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ। ਮੈਂ ਖੁਦ ਸਪੋਰਟਸ ਲਵਰ ਹਾਂ, ਜਿਹਦੇ ਵਿੱਚੋਂ 7 ਡੀਐਸਪੀ ਤੇ 4 ਤੁਸੀਂ ਆਏ ਹੋ, ਪੀਸੀਐਸ ਦੇ ਵਿੱਚ ਆਏ ਹੋ। ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ, ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ।
ਜਿਹੜੀ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਵਾਪਸ ਕੇਂਦਰੀ ਮੰਦਿਰ ਹਾਲ ਬਾਜ਼ਾਰ ਆ ਕੇ ਸਮਾਪਤ ਹੋਏਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲ ਬਾਜ਼ਾਰ ਐਂਟਰ ਕਰ ਰਹੀ ਹੈ ਸ਼ੋਭਾ ਯਾਤਰਾ। ਬਹੁਤ ਵੱਡੀ ਗਿਣਤੀ ਦੇ ਵਿੱਚ ਰਵਿਦਾਸੀ ਭਾਈਚਾਰਾ, ਵੱਖ-ਵੱਖ ਧਰਮਾਂ ਦੇ ਲੋਕ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਸ਼ੋਭਾ ਯਾਤਰਾ ਦੀ ਸ਼ੋਭਾ ਵਧਾ ਰਹੇ ਨੇ। ਗੁਰੂ ਰਵਿਦਾਸ ਜੀ ਦਾ 648ਵਾਂ ਪ੍ਰਕਾਸ਼ ਉਤਸਵ ਕੱਲ ਯਾਨੀ 12 ਤਰੀਕ ਨੂੰ ਬੜੀ ਸ਼ਰਧਾ ਨਾਲ, ਉਤਸ਼ਾਹ ਦੇ ਨਾਲ ਮਨਾਇਆ ਜਾਏਗਾ। ਸ਼ੋਭਾ ਯਾਤਰਾ ਹਾਲ ਬਾਜ਼ਾਰ ਦੇ ਅੰਦਰ ਐਂਟਰ ਕਰ ਰਹੀ ਹੈ ਔਰ ਹਾਲ ਬਾਜ਼ਾਰ ਦੇ ਵੱਖ-ਵੱਖ ਤੋਂ ਹੁੰਦੀ ਹੋਈ, ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸ ਕੇਂਦਰੀ ਮੰਦਿਰ ਆ ਕੇ ਸਮਾਪਤ ਹੋਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ। ਗੁਰੂ ਰਵਿਦਾਸ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਅੱਜ ਇੱਕ ਸ਼ੋਭਾ ਯਾਤਰਾ ਕੇਂਦਰੀ ਮੰਦਿਰ ਹਾਲ ਬਾਜ਼ਾਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਵੱਖ-ਵੱਖ ਸ਼ਹਿਰ ਦੇ ਇਲਾਕਿਆਂ 'ਚ ਹੁੰਦੀ ਹੋਈ ਵਾਪਸ ਇਸ ਮੰਦਿਰ ਤੇ ਆ ਕੇ ਸਮਾਪਤ ਹੋਏਗੀ। ਸ਼ੋਭਾ ਯਾਤਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕੇਂਦਰੀ ਮੰਦਿਰ ਦੇ ਬਾਹਰ ਅਸੀਂ ਹਾਂ ਖੜੇ। ਕੇਂਦਰੀ ਮੰਦਿਰ ਤੋਂ ਇਹ ਸ਼ੋਭਾ ਯਾਤਰਾ ਪ੍ਰਗਟ ਉਤਸਵ ਤੇ ਸ਼ੁਰੂ ਹੋਏਗੀ ਔਰ ਇਸ ਦੀਆਂ ਤਿਆਰੀਆਂ ਪੂਰੀਆਂ ਹੋ ਗਈਆਂ ਨੇ ਔਰ ਇਹ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਵਾਪਸ ਕੇਂਦਰੀ ਮੰਦਿਰ ਤੇ ਆ ਕੇ ਸਮਾਪਤ ਹੋਏਗੀ। ਜਗ੍ਹਾ ਜਗ੍ਹਾ ਤੇ ਇਸ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਂਦਾ ਹੈ। ਜਗ੍ਹਾ ਜਗ੍ਹਾ ਤੇ ਖਾਣ ਪੀਣ ਦੇ ਲੰਗਰ ਲਗਾਏ ਗਏ ਨੇ। ਗੁਰੂ ਰਵਿਦਾਸ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਕੱਲ ਯਾਨੀ ਕਿ 12 ਤਰੀਕ ਨੂੰ ਵਿਸ਼ੇਸ਼ ਧਾਰਮਿਕ ਸਮਾਗਮ ਵੀ ਇਸ ਮੰਦਿਰ ਦੇ ਵਿੱਚ ਕਰਵਾਏ ਜਾਣਗੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸ਼ੋਭਾ ਯਾਤਰਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ, ਜਿਹੜੀ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਏਗੀ। ਭਗਵਾਨ ਗੁਰੂ ਰਵਿਦਾਸ ਜੀ ਨੂੰ ਸੁੰਦਰ ਪਾਲਕੀ ਦੇ ਵਿੱਚ ਉਹਨਾਂ ਦੀ ਤਸਵੀਰ ਸੁਸ਼ੋਭਿਤ ਕੀਤੀ ਗਈ ਹੈ ਔਰ ਢੋਲ ਵਾਜਿਆਂ ਦੇ ਗੜਗ ਦੀ ਥਾਪ ਦੇ ਉੱਤੇ ਇਹ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦੀ ਹੋਈ ਵਾਪਸ ਇਸ ਮੰਦਿਰ ਤੇ ਆ ਕੇ ਸਮਾਪਤ ਹੋਏਗੀ। ਮੈਂ ਦੱਸਣਾ ਚਾਹਾਂਗਾ ਕਿ ਗੁਰੂ ਰਵਿਦਾਸ ਜੀ ਦਾ ਪ੍ਰਗਟ ਦਿਵਸ 12 ਤਰੀਕ ਨੂੰ ਯਾਨੀ ਕੱਲ ਦੇ ਦਿਨ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਕੇਂਦਰੀ ਗੁਰੂ ਰਵਿਦਾਸ ਜੀ ਮੰਦਿਰ ਹਾਲ ਬਾਜ਼ਾਰ ਦੇ ਬਾਹਰ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜਿਹੜੀ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਵਾਪਸ ਮੰਦਿਰ ਆ ਕੇ ਸਮਾਪਤ ਹੋਏਗੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਰਵਿਦਾਸ ਜੀ ਦੇ ਪ੍ਰਕਾਸ਼ ਪਰਵ ਤੇ ਨਿਕਲ ਰਹੇ
ਇਹ ਬੜਾ ਅੱਛਾ ਉਤਸਵ ਹੈ ਔਰ ਵਧਾਈ ਹੈ ਸਾਰਿਆਂ ਨੂੰ ਵੀ ਔਰ ਰਵਿਦਾਸ ਬਰਾਦਰੀ ਨੂੰ ਵੀ। ਪਿਛਲੇ ਕੁਝ ਵਰਸ਼ਾਂ ਤੋਂ ਬਹੁਤ ਹੀ ਧੂਮਧਾਮ ਤੇ ਸ਼ਰਧਾ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਵੈਸੇ ਵੀ ਸੰਤ ਰਵਿਦਾਸ ਜੀ ਨੇ ਸਾਰੇ ਸਮਾਜ ਨੂੰ ਇੱਕ ਕਰਨ ਦਾ, ਜਾਤ ਪਾਤ ਦੇ ਭਰਮ ਛੋੜਨ ਦਾ, ਅੰਧ ਵਿਸ਼ਵਾਸ ਛੋੜਨ ਦਾ ਸੰਦੇਸ਼ ਦਿੱਤਾ ਹੈ। ਉਹਨਾਂ ਦੀ ਕੋਈ ਲਾਈਨ ਹੈ, ਜੈਸੇ ਇੱਕ ਆਗ ਤੇ ਕਨੂਕਾ ਕੋਟੀ ਆਗ ਉਠੇ, ਨਿਆਰੇ ਨਿਆਰੇ ਹੋ ਕੇ ਫਿਰ ਆਗ ਮੇ ਸਮਾਏਂਗੇ। ਮਤਲਬ ਹੈ ਕਿ ਇੱਕ ਈਸ਼ਵਰ ਨੇ ਪੈਦਾ ਕੀਤਾ ਹੈ, ਸਭ ਅਲੱਗ-ਅਲੱਗ ਹੈ, ਅੰਤ ਵਿੱਚ ਸਾਰਿਆਂ ਨੇ ਈਸ਼ਵਰ ਦਾ ਰੂਪ ਹੋ ਜਾਣਾ ਹੈ। ਇਹ ਬੜਾ ਅੱਛਾ ਸੰਦੇਸ਼ ਹੈ।
ਸ਼ੁਕਰੀਆ।
ਕਿੰਨੂ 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 ਕਿੰਨੂ।
ਬਸ ਇੰਨਾ ਹੀ ਹੈ।
ਕਿਹੜੀ ਕੋਟ ਪਾਇਆ ਜੀ? ਕੋਟ ਪਾਇਆ।
ਪ੍ਰਕਾਸ਼ ਪੁਰਬ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ।
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਅੱਜ ਕੇਂਦਰੀ ਗੁਰੂ ਰਵਿਦਾਸ ਮੰਦਿਰ ਦੇ ਪ੍ਰਧਾਨ ਸ੍ਰੀ ਯੁੱਧਵੀਰ ਦੀ ਅਗਵਾਈ ਹੇਠ ਸਮੁੱਚੇ ਸਮਾਜ ਵੱਲੋਂ, ਵੱਖ-ਵੱਖ ਮਹੱਲਿਆਂ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਜਨਮ ਦਿਹਾੜੇ ਦੇ ਉਪਲਕਸ਼ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਸਮਾਜ ਦੇ ਵੱਖ-ਵੱਖ ਸੰਸਥਾਵਾਂ ਦੇ ਲੋਕ, ਵੱਖ-ਵੱਖ ਧਰਮਾਂ ਦੇ ਲੋਕ ਇੱਕ ਹੋ ਕੇ ਇੱਥੇ ਅੱਜ ਇਕਜੁੱਟਤਾ ਦਾ ਸੰਦੇਸ਼ ਦੇ ਰਹੇ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਾਂ ਮਿਲੇ ਸਭਨ ਕੋ ਅੰਨ, ਛੋਟੇ ਬੜੇ ਸਮ ਬਸੇ ਗੁਰੂ ਰਵਿਦਾਸ ਰਹੇ ਪ੍ਰਸੰਨ। ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਵੀ ਸਮਾਜਿਕ ਸਮਰੱਥਾ ਦੀ ਗੱਲ ਕਰਦੇ ਸੀ ਔਰ ਅੱਜ ਦੇ ਦਿਨ ਮੈਂ ਅਪੀਲ ਕਰਦਾ ਕਿ ਸਾਰਿਆਂ ਨੂੰ ਇਹ ਤਿਉਹਾਰ ਹਰਸ਼ੋੱਲਾਸ ਨਾਲ, ਭਾਈਚਾਰਕ ਸਾਂਝ ਦੇ ਨਾਲ ਮਨਾਉਣਾ ਚਾਹੀਦਾ।
ਪ੍ਰਗਟ ਦਿਵਸ ਦੇ ਉੱਤੇ ਅੱਜ ਸ਼ੋਭਾ ਯਾਤਰਾ ਕੱਢੀ।
ਹਾਂਜੀ। ਅੱਜ 648ਵੀਂ ਸ਼ੋਭਾ ਯਾਤਰਾ ਗੁਰੂ ਮਹਾਰਾਜ ਦੀ ਕੱਢੀ ਜਾ ਰਹੀ ਹੈ ਤੇ ਬਾਕੀ ਤੁਸੀਂ ਦੇਖਦੇ ਦੇਖਦੇ ਪਏ ਹੋ ਕਿ ਵੀ ਲੋਕਾਂ 'ਚ ਕਿੰਨਾ ਚਾਅ ਹੈਗਾ। ਘਰ ਘਰ ਲੋਕੀ ਸਵੇਰੇ ਪ੍ਰਭਾਤ ਫੇਰੀ ਕੱਢਦੇ ਪਏ ਨੇ। ਅੱਜ ਸਵਾ ਮਹੀਨਾ ਹੋ ਗਿਆ, ਹਰ ਮੁਹੱਲੇ 'ਚ ਪ੍ਰਭਾਤ ਫੇਰੀ ਨਿਕਲਦੀ ਪਈ ਗੁਰੂ ਮਹਾਰਾਜ ਦੀ। ਤੇ ਜਿਹੜੀ ਸਾਡੇ ਕੇਂਦਰੀ ਮੰਦਿਰੋਂ ਕੱਲ ਸਵੇਰੇ ਨਿਕਲੇਗੀ ਪ੍ਰਭਾਤ ਫੇਰੀ ਜਿਹੜੀ, ਉਸ ਤੋਂ ਬਾਅਦ ਸਾਰੀ ਦਿਹਾੜੀ ਕੀਰਤਨ ਚੱਲੇਗਾ, ਝੰਡੇ ਦੀ ਰਸਮ ਕੱਲ ਹੋਣੀ ਹੈ ਤੇ ਗੁਰੂ ਮਹਾਰਾਜ ਦਾ ਗੁਣਗਾਨ ਕੀਤਾ ਜਾਏਗਾ।
DainikSavera TV, Amritsar.